ਖਬਰਨਾਮਾ ਦੇਖ ਰਹੇ ਸਾਰੇ ਹੀ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਹਾਂ ਤੁਹਾਡਾ ਹੋਸਟ ਰਾਜ। ਮੁੱਖ ਮੰਤਰੀ ਦੇ OSD ਨੇ ਅਸਤੀਫਾ ਦੇ ਦਿੱਤਾ ਹੈ। ਝਟਕਾ ਲੱਗਿਆ ਹੈ ਸੂਬੇ ਦੇ ਮੁੱਖ ਮੰਤਰੀ ਨੂੰ। ਆਖਰਕਾਰ ਸੂਬੇ ਦੇ ਮੁੱਖ ਮੰਤਰੀ ਦੇ OSD ਨੇ ਅਸਤੀਫਾ ਕਿਉਂ ਦਿੱਤਾ? ਇੱਕ ਪਾਸੇ ਚਾਹੇ ਉਹ ਭਾਰਤੀ ਜਨਤਾ ਪਾਰਟੀ, ਕਾਂਗਰਸ, ਸ਼੍ਰੋਮਣੀ ਅਕਾਲੀ ਦਲ, ਕਾਂਗਰਸ, ਯਾਨੀ ਕਿ ਵਿਧਾਨ ਸਭਾ ਦੀਆਂ ਚੋਣਾਂ ਅਤੇ ਲੋਕ ਸਭਾ ਦੀਆਂ ਚੋਣਾਂ ਵੱਲੋਂ ਇਹਨਾਂ ਵੱਲੋਂ ਵੱਡੇ ਵੱਡੇ ਵਾਅਦੇ ਕੀਤੇ ਜਾਂਦੇ ਨੇ ਕਿ ਤੁਹਾਡੇ ਲਈ ਆਹ ਕਰ ਦਿਆਂਗੇ, ਤੁਹਾਡੇ ਲਈ ਆਹ ਕਰ ਦਿਆਂਗੇ, ਤੁਹਾਡੇ ਲਈ ਫਲਾਨਾ ਢਿਮਕਾ ਕਰਾਂਗੇ। ਲੇਕਿਨ ਮੁੱਖ ਮੰਤਰੀ ਦੇ OSD ਇਸ ਕਰਕੇ ਨਾਰਾਜ਼ ਹੋਏ ਕਿ ਜਿਹੜੇ ਅਸੀਂ ਵਾਅਦੇ ਕੀਤੇ ਨੇ, ਉਹ ਸਾਡੇ ਵੱਲੋਂ ਪੂਰੇ ਨਹੀਂ ਕੀਤੇ ਜਾ ਰਹੇ, ਗਰਾਂਟਾਂ ਨਹੀਂ ਦਿੱਤੀਆਂ ਜਾ ਰਹੀਆਂ। ਉਧਰੋਂ ਸੈਂਟਰ ਸਰਕਾਰ ਮੁੱਖ ਮੰਤਰੀ ਨੂੰ ਤੁੱਛ ਨਹੀਂ ਜਾਣਦੀ। ਉਹਨਾਂ ਕਿਹਾ ਵੀ ਤੁਸੀਂ ਆਪਦੇ ਲੈਵਲ ਤੇ ਫੈਸਲੇ ਲਏ ਸੀ, ਆਪਦੇ ਲੈਵਲ ਤੇ ਤੁਸੀਂ ਵਾਅਦੇ ਕੀਤੇ ਸੀ, ਤੁਸੀਂ ਜਿੱਥੋਂ ਮਰਜ਼ੀ ਬਾਈ ਹੁੱਕ ਬਾਈ ਕਰੁੱਕ ਜਿੱਥੋਂ ਮਰਜ਼ੀ ਤੁਸੀਂ ਜਿਹੜਾ ਹੈ ਪੂਰੇ ਕਰੋ, ਅਸੀਂ ਤੁਹਾਨੂੰ ਕਿਸੇ ਵੀ ਤਰ੍ਹਾਂ ਦੀ ਸਰਕਾਰੀ ਗ੍ਰਾਂਟ ਨਹੀਂ ਦਿਆਂਗੇ। ਯਾਨੀ ਕਿ ਇਸ ਨੂੰ ਲੈ ਕੇ ਇੱਕ ਵਾਰ ਫਿਰ ਭਾਂਬੜ ਮਚ ਗਿਆ ਹੈ ਕਿ ਭਾਰਤੀ ਜਨਤਾ ਪਾਰਟੀ, ਉਹ ਕਹਿੰਦਾ, OSD ਕਹਿੰਦਾ ਕਿ ਲੋਕ ਮੈਨੂੰ ਪੁੱਛਦੇ ਨੇ, ਵਿਧਾਇਕ ਆਉਂਦੇ ਨੇ, ਮੰਤਰੀ ਆਉਂਦੇ ਨੇ ਮੇਰੇ ਕੋਲ, ਲੇਕਿਨ ਮੇਰੇ ਕੋਲੋਂ ਲੱਕੜ ਦੇ ਮੁੰਡੇ ਤੋਂ ਇਲਾਵਾ ਹੋਰ ਕੁਝ ਨਹੀਂ। ਸਿਰਫ ਮੈਂ ਲੱਕੜ ਦਾ ਮੁੰਡਾ ਹੀ ਦੇ ਸਕਦਾ, ਕਿਉਂਕਿ ਪੈਸਾ ਹੈ ਹੀ ਨਹੀਂ ਖਜ਼ਾਨੇ ਦੇ ਵਿੱਚ। ਸੂਤਰਾਂ ਦੇ ਹਵਾਲੇ ਤੋਂ ਖਬਰ ਆ ਰਹੀ ਕਿ ਅਹੁਦੇ ਦਾ ਕੋਈ ਫਾਇਦਾ ਨਹੀਂ, ਇਸ ਲਈ ਉਹਨਾਂ ਨੇ ਅਸਤੀਫਾ ਦੇਣ ਦਾ ਫੈਸਲਾ ਕੀਤਾ। ਬੀ ਆਰ ਪਾਟਲ ਕਹਿੰਦਾ, ਮੁੱਖ ਮੰਤਰੀ ਸਿੱਧਾਰਮਈਆ ਦੇ ਸਿਆਸੀ ਸਲਾਹਕਾਰ ਦੇ ਅਹੁਦੇ ਤੋਂ ਅਸਤੀਫਾ ਦੇਣ ਵਾਲੇ ਆਲੰਦ ਦੇ ਕਾਂਗਰਸੀ ਵਿਧਾਇਕ ਬੀ ਆਰ ਪਾਟਲ ਨੇ ਐਤਵਾਰ ਨੂੰ ਦੋਸ਼ ਲਾਇਆ ਕਿ ਹੋਰ ਵਿਧਾਇਕਾਂ ਵਾਂਗ ਉਹਨਾਂ ਨੂੰ ਵੀ ਚੋਣ ਤੋਂ ਪਹਿਲਾਂ ਗਰੰਟੀ ਸਕੀਮਾਂ ਕਾਰਨ ਗ੍ਰਾਂਟ ਨਹੀਂ ਮਿਲ ਰਹੀ। ਯਾਨੀ ਕਿ ਕਰਨਾਟਕਾ ਦੇ ਮੁੱਖ ਮੰਤਰੀ ਦੇ OSD ਨੇ ਕਿਹਾ ਕਿ ਸਾਨੂੰ ਸਕੀਮਾਂ ਤਾਂ ਮਿਲ ਨਹੀਂ ਰਹੀਆਂ, ਫਿਰ ਮੈਨੂੰ OSD ਰਹਿਣ ਦਾ ਫਾਇਦਾ ਕੀ? ਕਿਉਂਕਿ ਵਿਧਾਇਕ ਅਤੇ ਮੰਤਰੀ ਮੇਰੇ ਕੋਲ ਵਾਰ-ਵਾਰ ਆ ਕੇ ਪੁੱਛਦੇ ਨੇ ਕਿ ਕੋਈ ਬਜਟ ਪਾਸ ਹੋਇਆ ਹੋਵੇ, ਕੋਈ ਸਰਕਾਰੀ ਗ੍ਰਾਂਟ। ਪਾਟਲ ਨੇ ਸ਼ਨੀਚਰ ਨੂੰ ਅਹੁਦੇ ਤੋਂ ਅਸਤੀਫਾ ਦਿੱਤਾ ਸੀ, ਜੋ ਉਹ 29 ਦਸੰਬਰ 2023 ਤੋਂ ਇਸ ਅਹੁਦੇ ਤੇ ਸਨ। ਉਹਨਾਂ ਨੇ ਆਪਣਾ ਅਸਤੀਫਾ ਬੈਂਗਲੁਰੂ ਸਥਿਤ ਮੁੱਖ ਮੰਤਰੀ ਦਫ਼ਤਰ ਨੂੰ ਸੌਂਪ ਦਿੱਤਾ। ਕਾਂਗਰਸ ਸਰਕਾਰ ਨੇ 2024-25 ਦੇ ਬਜਟ ਵਿੱਚ ਪੰਜ ਗਰੰਟੀਆਂ ਲਈ 52,000 ਕਰੋੜ ਰੁਪਏ ਰੱਖੇ ਸਨ। ਹਾਲਾਂਕਿ ਪਾਰਟੀ ਸੂਤਰਾਂ ਨੇ ਕਿਹਾ ਕਿ ਇਹਨਾਂ ਗਰੰਟੀਆਂ ਤੇ ਖਰਚ ਨਵੰਬਰ ਤੱਕ ਬਜਟ ਅਲਾਟਮੈਂਟ ਤੋਂ ਕਿਤੇ ਵੱਧ ਸੀ। ਯਾਨੀ ਕਿ ਪੈਸੇ ਵੀ ਦਿੱਤੇ ਗਏ, ਲੇਕਿਨ ਵਾਅਦੇ ਹੀ ਐਨੇ ਕੁ ਕਰ ਬੈਠੇ ਜਿਹੜੇ ਪੂਰੇ ਹੀ ਨਹੀਂ ਹੋਏ। ਇਹੀ ਹੈ ਪੂਰੇ ਭਾਰਤ ਦੀਆਂ ਪਾਰਟੀਆਂ ਦਾ ਹਾਲ। ਜਿਸ ਤਰ੍ਹਾਂ ਸੂਬੇ ਦੇ ਮੁੱਖ ਮੰਤਰੀ ਕਹਿੰਦੇ ਨੇ ਕਿ ਖਜ਼ਾਨਾ ਤਾਂ ਕਦੇ ਖਾਲੀ ਹੁੰਦਾ ਨਹੀਂ, ਹਾਲਾਂਕਿ ਪੰਜਾਬ ਦੇ ਬੱਚੇ ਬੱਚੇ ਨੂੰ ਪਤਾ ਚੱਲ ਚੁੱਕਿਆ ਹੈ ਕਿ ਪੰਜਾਬ ਦਾ ਖਜ਼ਾਨਾ ਬਿਲਕੁਲ ਖਾਲੀ ਹੋ ਚੁੱਕਿਆ ਹੈ। ਧੰਨਵਾਦ।